ਸਭ ਤੋਂ ਪਹਿਲਾਂ ਤਾਂ ਸਾਰੇ ਪੱਤਰਕਾਰ ਭਰਾਵਾਂ ਦਾ ਤੁਹਾਡਾ ਇੱਥੇ ਪਹੁੰਚਣ 'ਤੇ ਬਹੁਤ ਬਹੁਤ welcome ਆ ਫਿਟ ਬਾਈਕਰ ਕਲੱਬ ਦੀ ਪੂਰੀ ਟੀਮ ਵੱਲੋਂ। ਔਰ ਅੱਜ ਤੁਹਾਨੂੰ ਮੈਂ ਇੱਕ ਇਨਫੋਰਮੇਸ਼ਨ ਦੇਣ ਲੱਗਿਆ, ਮੈਨੂੰ ਬੜੀ ਖੁਸ਼ੀ ਹੋ ਰਹੀ ਹੈ ਵੀ ਹੁਸ਼ਿਆਰਪੁਰ ਦਾ ਨਾਮ ਵੀ ਲਿਮਕਾ ਬੁੱਕ ਆਫ record ਔਰ ਗਿਨੀਜ਼ ਬੁੱਕ ਆਫ record ਦੇ ਵਿੱਚ ਵੀ ਅਸੀਂ ਦਰਜ ਕਰਾਵਾਂਗੇ। ਸਾਰੇ ਸ਼ਹਿਰ ਨਿਵਾਸੀ ਜਿਹੜੇ ਹੁਸ਼ਿਆਰਪੁਰ ਦੇ ਆ, ਸਾਈਕਲਿੰਗ ਦੇ ਤੌਰ ਦੇ ਵਿੱਚ ਇਸ ਤਰ੍ਹਾਂ ਦਾ ਇੱਕ ਈਵੈਂਟ ਅਸੀਂ ਕਰਵਾਉਣ ਜਾ ਰਹੇ ਹਾਂ, ਜਿਹਦੇ ਵਿੱਚ ਤੁਹਾਨੂੰ ਪਤਾ ਵੀ ਅਸੀਂ ਹਰ ਸਾਲ ਅਸੀਂ cyclothon ਕਰਾਉਂਦੇ ਹਾਂ ਔਰ ਇਸ ਵਾਰੀ ਸਾਡਾ ਸੀਜ਼ਨ ਫੋਰ ਹੋਣ ਜਾ ਰਿਹਾ ਸਚਦੇਵਾ ਸਟਾਕਸ ਹੁਸ਼ਿਆਰਪੁਰ cyclothon ਦਸ ਨਵੰਬਰ ਵੀਹ ਸੌ ਚੌਵੀ ਨੂੰ। ਡੇਟ ਸਾਡੀ ਫਿਕਸ ਹੋ ਗਈ ਹੈ। ਔਰ ਇਹ ਇਹਦੇ ਵਿੱਚ ਚਾਰ ਸਾਲ ਤੋਂ ਉੱਪਰ ਦੇ ਜਿੰਨੇ ਵੀ ਬੱਚੇ ਹੈਗੇ ਆ, ਓਪਨ, ਸਭ ਨੂੰ ਓਪਨ ਹੈ। ਪਿਛਲੀ ਵਾਰ ਅਸੀਂ ਲਾਜਵੰਤੀ 'ਚ ਕਰਾਇਆ ਸੀ, ਜਿਸ 'ਚ ਚਾਰ ਹਜ਼ਾਰ ਦੇ ਕਰੀਬ ਬੱਚਿਆਂ ਨੇ ਪਾਰਟੀਸਪੇਟ ਕੀਤਾ ਸੀਗਾ। ਔਰ ਇਸ ਵਾਰੀ ਸਾਡਾ ਇਹ ਏਮ ਹੈ ਵੀ ਨਾ ਕੇਵਲ ਸਟੂਡੈਂਟਸ ਬਲਕਿ ਸਾਰੇ ਹੀ ਜਿੰਨੇ ਵੀ ਹੈਗੇ ਆ, ਚਾਹੇ house wife, businessman, service class, ਪੱਤਰਕਾਰ, ਡਾਕਟਰ, ਵਕੀਲ, ਸਾਰੇ ਹੀ ਸ਼ਹਿਰ ਦੇ ਨਿਵਾਸੀ ਸਾਈਕਲ ਚਲਾਉਣ। ਔਰ ਇਹ ਜਿਹੜਾ ਈਵੈਂਟ ਹੈ, ਅਸੀਂ ਦਸ ਹਜ਼ਾਰ ਦਾ ਟਾਰਗੇਟ ਲੈ ਕੇ ਚੱਲੇ ਹਾਂ, ਜਿਹੜਾ ਗਿਨੀਜ਼ ਬੁੱਕ ਆਫ record 'ਚ ਇਹ ਦਰਜ ਹੋਊਗਾ ਔਰ ਲਿਮਕਾ ਬੁੱਕ ਆਫ record 'ਚ ਵੀ ਇਹਦਾ ਨਾਮ ਹੋਊਗਾ। ਔਰ ਬੜੇ ਮਾਣ ਵਾਲੀ ਗੱਲ ਆ ਵੀ ਇਹਦੇ ਵਿੱਚ ਸਾਨੂੰ ਹੁਸ਼ਿਆਰਪੁਰ ਵਾਸੀ ਜਿਹੜੇ ਆ ਆਪਣਾ ਇਹ ਇਤਿਹਾਸ ਦਾ ਹਿੱਸਾ ਬਣਨਗੇ। ਅਸੀਂ ਇਸੇ ਕਰਕੇ ਇਹਦਾ ਸਲੋਗਨ ਦਾ ਜਿਹੜਾ ਹੈਸ਼ਟੈਗ ਦਿੱਤਾ, let's create history. ਔਰ ਇਹ ਤਾਂ ਹੀ ਪੋਸੀਬਲ ਹੋ ਪਾਉਣਾ ਜਿਹੜਾ ਜਦੋਂ ਅਸੀਂ ਸਾਡਾ ਫਿਟ ਬਾਈਕਰ ਕਲੱਬ ਦਾ ਜਿਹੜਾ ਮੈਸੇਜ ਹੈ ਸ਼ਹਿਰ ਵਾਸੀਆਂ ਤੱਕ ਤੁਹਾਡੇ ਥਰੂ ਇਕੱਲੇ ਇਕੱਲੇ ਘਰ ਵਿੱਚ ਪਹੁੰਚੇ। ਔਰ ਉਹਦੀਆਂ ਅਸੀਂ ਤਿਆਰੀਆਂ ਹੁਣੇ ਹੀ ਸ਼ੁਰੂ ਕਰ ਦਿੱਤੀਆਂ। ਔਰ ਰਜਿਸਟ੍ਰੇਸ਼ਨ ਜਿਹੜੀ ਆ, ਅਸੀਂ ਸੋਮਵਾਰ ਤੋਂ ਅਸੀਂ ਇਹਦੀ ਔਨਲਾਈਨ ਰਜਿਸਟ੍ਰੇਸ਼ਨ ਜਿਹੜੀ ਆ ਉਹ ਸਟਾਰਟ ਕਰਨ ਜਾ ਰਹੇ ਹਾਂ। ਔਰ ਇਹਦੇ ਵਿੱਚ ਅਸੀਂ ਜਿਹੜੀ ਆ ਰਜਿਸਟ੍ਰੇਸ਼ਨ ਫੀਸ ਹੈ, ਅਸੀਂ ਇਸ ਵਾਰੀ ਪੱਚੀ ਰੁਪਈਏ ਰੱਖੀ ਹੈ ਨੋਮੀਨਲ ਜੀ, ਕਿਉਂਕਿ ਉਹਦਾ ਮੇਨ ਪਰਪਸ ਇਹ ਹੈ ਕਿਉਂਕਿ ਜਿੰਨੇ ਵੀ ਪਾਰਟੀਸਪੈਂਟਸ ਹੋਣੇ ਆ ਲਿਮਕਾ ਬੁੱਕ ਆਫ record ਔਰ ਗਿਨੀਜ਼ ਵਾਲੇ, ਉਹਨਾਂ ਦੀ ਬੇਸਿਕ ਰਿਕੁਆਇਰਮੈਂਟ ਹੁੰਦੀ ਹੈ ਵੀ ਆਡਿਟ ਹੋਣਾ, ਵੀ ਵੇਰੀਫਾਈ ਹੋਏ, ਜਿੰਨਾ ਵੀ ਪਾਰਟੀਸਪੇਸ਼ਨ ਹੈ ਉਹਨਾਂ ਦੀ ਵੇਰੀਫਿਕੇਸ਼ਨ ਜਿਹੜੀ ਹੋਣੀ ਹੈ ਜ਼ਰੂਰੀ ਹੈ। ਉਹਦੇ ਲਈ ਅਸੀਂ ਪੱਚੀ ਰੁਪਈਏ ਨੋਮੀਨਲ ਜੀ ਫੀਸ ਰੱਖੀ ਹੈ ਰਜਿਸਟ੍ਰੇਸ਼ਨ ਦੀ। ਔਰ ਜਿੰਨੀ ਵੀ ਰਜਿਸਟ੍ਰੇਸ਼ਨ ਦੇ ਕਲੈਕਸ਼ਨ ਹੋਏਗੀ, ਉਹ ਅਸੀਂ ਫਿਟ ਬਾਈਕਰ ਕਲੱਬ ਉਹ 'ਚੋਂ ਇੱਕ ਰੁਪਈਆ ਵੀ ਨਹੀਂ ਰੱਖੇਗਾ। ਉਹ ਸਾਰਾ ਦਾ ਸਾਰਾ ਪੈਸਾ ਜੋ ਵੀ ਕਲੈਕਸ਼ਨ ਹੋਇਆ, ਉਹ ਸਾਰਾ ਪੈਸਾ ਇਕੱਠਾ ਕਰਕੇ ਅਸੀਂ ਜੇ ਐਸ ਐਸ ਆਸ਼ਾ ਕਿਰਨ ਸਪੈਸ਼ਲ ਸਕੂਲ, ਇੰਟੈਲੈਕਚੁਅਲੀ ਚੈਲੰਜ ਬੱਚਿਆਂ ਦਾ ਜਿਹੜਾ ਸਕੂਲ ਚੱਲ ਰਿਹਾ ਚੈਰਿਟੀ 'ਤੇ, ਉਹ ਸਾਰਾ ਪੈਸਾ ਉੱਥੇ ਡੋਨੇਟ ਕੀਤਾ ਜਾਊਗਾ। ਔਰ ਬੱਚਿਆਂ ਨੂੰ ਫ੍ਰੀ ਆਫ ਕਾਸਟ ਅਸੀਂ ਇੱਕ ਟੀ-ਸ਼ਰਟ ਟੌਪ ਕਲਾਸ ਦੀ, ਜਿਸ ਤਰ੍ਹਾਂ ਅਸੀਂ ਪਿਛਲੀ ਵਾਰੀ ਵੀ ਦਿੱਤੀ ਸੀ, ਉਸ ਤੋਂ ਇਲਾਵਾ medal, top class medal, certificate, refreshment, ਹਰ ਤਰੀਕੇ ਦੀ ਜਿਹੜੀ ਸੁੱਖ ਸੁਵਿਧਾ ਔਰ ਉਹ ਸਾਰੀ ਜਿਹੜੀ ਆ ਉਹ ਫ੍ਰੀ ਆਫ ਕਾਸਟ ਆ। ਕਿਸੇ ਬੱਚੇ ਕੋਲੋਂ ਅਸੀਂ ਕੋਈ ਵੀ ਇਸ ਨਾਮ ਦੇ ਉੱਤੇ ਕੋਈ ਅਸੀਂ ਪੈਸਾ ਫਿਟ ਬਾਈਕਰ ਕਲੱਬ ਨਹੀਂ ਚਾਰਜ ਕਰੇਗਾ। ਔਰ ਇਹ ਜਿਹੜੀ ਇਹਦੀ ਸਾਡੀ ਜਿਹੜੀ ਆ ਮੇਨ ਮਕਸਦ ਇਹ ਹੈ ਵੀ ਇਹਦੇ 'ਚ ਅਸੀਂ ਇਕੱਲੇ ਇਕੱਲੇ ਸਕੂਲ ਜਾਵਾਂਗੇ, ਸਰਕਾਰੀ ਸਕੂਲਾਂ 'ਚ ਵੀ, ਪ੍ਰਾਈਵੇਟ ਸਕੂਲਾਂ 'ਚ ਵੀ, ਜੇ ਡਿਸਟ੍ਰਿਕਟ ਆਪਣਾ ਕੋਰਟਸ we, I M A the meeting 'ਚ ਵੀ, ਪੂਰੇ ਸ਼ਹਿਰ ਵਾਸੀਆਂ ਨੂੰ ਅਪੀਲ ਕਰਾਂਗੇ ਵੀ ਇਸ ਇਤਿਹਾਸ ਦਾ ਹਿੱਸਾ ਬਣਨ ਔਰ ਉਹਦੀਆਂ ਤਿਆਰੀਆਂ ਅਸੀਂ ਹੁਣੇ ਸ਼ੁਰੂ ਕਰਾਂਗੇ। ਤਕਰੀਬਨ ਇਹਦੇ ਵਾਸਤੇ ਸਾਨੂੰ ਮਿਨੀਮਮ ਜਿਹੜਾ ਪੰਜ ਸੌ ਦੇ ਕਰੀਬ ਵਲੰਟੀਅਰ ਵੀ ਲੱਗੇਗਾ ਅਤੇ ਜਿਹਦੇ ਵਿੱਚ ਅਸੀਂ ਸਾਡੇ ਸਿਵਲ ਡਿਫੈਂਸ ਦੇ ਹੋਰ ਵੀ ਬਹੁਤ ਸਾਰੀਆਂ ਐਨ ਜੀ ਓਜ਼ ਹੈਗੀਆਂ ਜਿਨ੍ਹਾਂ ਨੇ ਸਾਨੂੰ ਪਿਛਲੇ ਟਾਈਮ 'ਤੇ ਵੀ ਸਾਨੂੰ ਕੋਆਪਰੇਟ ਕੀਤਾ ਸੀ ਅਤੇ ਉਹਨਾਂ ਨਾਲ ਵੀ ਸਾਡੀ ਸਾਰਿਆਂ ਨਾਲ ਗੱਲ ਹੋ ਗਈ ਹੈ। ਉਹ ਵੀ ਸਾਡੇ ਵਲੰਟੀਅਰ ਜਿਹੜੇ ਆ ਦੂਰੋਂ ਵੀ ਆਉਣਗੇ ਸਾਰੇ ਇਸ ਈਵੈਂਟ ਦਾ ਹਿੱਸਾ ਬਣਨ ਵਾਸਤੇ।
ਸਰ, ਜਿਵੇਂ ਕਿ ਤੁਸੀਂ ਦੱਸਿਆ ਕਿ ਦਸ ਹਜ਼ਾਰ ਸਾਈਕਲਿਸਟ ਪਾਰਟੀਸਪੇਟ ਕਰਨਗੇ, ਆਪਾਂ ਕਹਿ ਸਕਦੇ ਹਾਂ ਕਿ ਨਾਰਥ india ਦੀ ਜਾਂ india ਦੀ ਇਹ ਸਭ ਤੋਂ ਵੱਡਾ?
india ਦਾ ਮੈਂ ਸਾਰਾ ਅਸੀਂ ਗੂਗਲ 'ਤੇ ਵੀ ਸਰਚ ਮਾਰ ਕੇ ਦੇਖ ਲਿਆ, ਸਾਨੂੰ ਸਭ ਤੋਂ ਵੱਡੀ ਜਿਹੜੀ ਆ ਗੈਦਰਿੰਗ ਜਿਹੜੀ ਆ ਸਾਢੇ ਛੇ ਹਜ਼ਾਰ ਦੀ ਜਿਹੜੀ ਨਾਗਪੁਰ ਦੀ ਸਾਨੂੰ ਮਿਲੀ ਆ, ਉਸ ਤੋਂ ਵੱਡੀ ਹੋਰ ਕਿਤੇ ਗੈਦਰਿੰਗ ਦਾ ਨਹੀਂ ਮਿਲਿਆ। ਅਸੀਂ ਟੀਚਾ ਦਸ ਹਜ਼ਾਰ ਦਾ ਲੈ ਕੇ ਚੱਲੇ ਹਾਂ। ਔਰ ਮੈਂ ਇਹ ਦੱਸਣਾ ਚਾਹੁੰਦਾ ਵੀ ਹੁਸ਼ਿਆਰਪੁਰ ਵਰਗਾ ਸ਼ਹਿਰ, ਜੇ ਅਸੀਂ ਉਹਦੀ ਕੰਪੈਰੀਜ਼ਨ ਦਿੱਲੀ, ਬੰਬੇ ਜਾਂ ਮੈਟਰੋਪੋਲੀਟਨ ਸਿਟੀ ਨਾਲ ਕਰੀਏ ਤਾਂ ਹੁਸ਼ਿਆਰਪੁਰ ਇੱਕ ਪਿੰਡ ਆ। ਬੰਬੇ ਨਾਲ ਕੰਪੈਰੀਜ਼ਨ ਕਰਾਂਗੇ ਪੋਪੂਲੇਸ਼ਨ ਦੇ ਵਾਈਜ਼ ਵੀ, ਏਰੀਆ ਵਾਈਜ਼ ਵੀ। ਔਰ ਛੋਟੇ ਸ਼ਹਿਰ ਹੁਸ਼ਿਆਰਪੁਰ ਦੇ ਵਿੱਚ ਐਡੀ ਵੱਡੀ ਗੈਦਰਿੰਗ ਕਰਨਾ, ਐਡਾ ਵੱਡਾ ਈਵੈਂਟ ਕਰਨਾ, ਇਹ ਹੁਸ਼ਿਆਰਪੁਰ ਵਾਸੀਆਂ ਦੀ ਜਿਹੜੀ ਆ ਹੋਊਗੀ ਪਛਾਣ ਵੀ ਇਹ ਹੁਸ਼ਿਆਰਪੁਰ ਵਾਸੀ ਜਿਹੜੇ ਆ ਵਾਕਈ ਹੁਸ਼ਿਆਰ ਆ, ਦੇਸ਼ 'ਚ ਨੰਬਰ ਵਨ ਆ।
ਠੀਕ ਹੈ।
We at G N A University see potential in everyone and everything around us. We drive innovation and entrepreneurship. We groom competent global citizens to affect positive change around them.